ਕਾਫੀ ਤਬਾਹੀ ਮਚਾਈ ਹੋਈ ਆ ਉੱਥੇ ਹੀ ਹੜਪੀੜਤਾ ਦੇ ਲਈ ਹਰ ਕੋਈ ਆਪਣੇ ਤਰੀਕੇ ਦੇ ਨਾਲ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਅੱਜ ਗੁਰਦਾਸਪੁਰ ਦੇ ਪਿੰਡ ਚਪਕਰਾ ਮਰਾੜਾ ਵਿਖੇ ਜਿੱਥੇ ਪੰਜਾਬੀ ਗਾਇਕ ਜਸਵੀਰ ਸਿੰਘ ਜੱਸੀ ਵੀ ਪਹੁੰਚੇ ਜਿਨ੍ਹਾਂ ਨੇ ਹੜਪੀੜਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਰਾਸਮਗਰੀਬੀ ਦਿੱਤੀ ਗਈ ਇਸ ਮੌਕੇ ਤੇ ਉਹਨਾਂ ਵੱਲੋਂ ਹੜਪੀੜਤ ਲਈ ਮੈਡੀਕਲ ਕੈਂਪ ਵੀ ਲਗਵਾਇਆ ਗਿਆ ਜਿਸ ਵਿੱਚ ਦਿੱਲੀ ਤੋਂ AMC ਟੀਮਾਂ ਪਹੁੰਚੀਆਂ ਅਤੇ ਇਸ ਅਤੇ ਇਸ ਮੌਕੇ ਤੇ ਗੱਲਬਾਤ ਦੌਰਾਨ ਜਸਪੀਰ ਸਿੰਘ ਜੱਸੀ ਨੇ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਹਰ ਇੱਕ ਦੂਜੇ ਦਾ ਸਾਥ ਦੇਣ ਦੀ ਦੇਣਾ ਚਾਹੀਦਾ ਹੈ ਅਤੇ ਉਹਨਾਂ ਨੇ ਕਿਹਾ ਕਿ ਪੰਜਾਬੀ ਕਦੇ ਵੀ ਦਬਣ ਵਾਲੇ ਨਹੀਂ ਹੈ ਅਤੇ ਪੰਜਾਬੀ ਪੰਜਾਬ ਦੇ ਨਾਲ ਖੜੇ ਨੇ ਅੱਜ ਉਹਨਾਂ ਨੇ ਕਿਹਾ ਕਿ ਇਸ ਕੈਂਪ ਲਗਾਉਣ ਦੇ ਵਿੱਚ ਕਾਮੇਡੀਅਨ ਕਪਿਲ ਸ਼ਰਮਾ ਦਾ ਵੱਡਾ ਸਹਿਯੋਗ ਆ ਅਤੇ ਉਹਨਾਂ ਨੇ ਚਲਦੇ ਅਤੇ ਕਰਨ ਔਜਲੇ ਦਾ ਵੀ ਜ਼ਿਕਰ ਕੀਤਾ ਅਤੇ ਮਨਕੀਰ ਤੌਲਕਤਾ ਵੀ ਜ਼ਿਕਰ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਵੱਡੀ ਸਲਾਹ ਅਤੇ ਪਲੈਨਿੰਗ ਦੇ ਨਾਲ ਕੰਮ ਸਾਨੂੰ ਕਰਨਾ ਚਾਹੀਦਾ ਹੈ ਹੋਰ ਕੀ ਕੁਝ ਕਿਹਾ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਅਖ਼ਬਾਰ ਜਨਦਨ ਨਾਲ ਪੂਰੀ ਰਿਪੋਰਟ ਪੰਜਾਬ ਬਾਕੀ ਕਈ ਤਰ੍ਹਾਂ ਦੀਆਂ ਕਮੀਆਂ ਨੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੈਨੇਜ ਕਰਨ ਵਾਲੀਆਂ ਜਿਵੇਂ ਹੁਣ ਇਮੀਡੀਏਟ ਵੀ ਮੈਂ ਕਈਆਂ ਕਈਆਂ ਘਰਾਂ ਚ ਕੱਲ ਸਿ ਜਾ ਕੇ ਆਏ ਆਂ ਕਿ ਉਹਨਾਂ ਨੂੰ ਇਮੀਡੀਏਟ ਸੌਣ ਵਾਸਤੇ ਵਿਚਾਰਿਆਂ ਨੂੰ ਗੱਦੇ ਚਾਹੀਦੇ ਨੇ ਕਿਉਂਕਿ ਗੱਦੇ ਗਿੱਲੇ ਹੋ ਗਿਆ ਕਪੜੇ ਗਿੱਲੇ ਹੋ ਗਿਆ ਤੇ ਕੁਝ ਲੋਕ ਬਿਮਾਰ ਨੇ ਵਿਚਾਰੇ ਉਹਨਾਂ ਨੂੰ ਉਹਨਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰਨਾ ਉਹਨਾਂ ਨੂੰ ਉਸ ਤਰੀਕੇ ਨਾਲ ਪਲਾਨਿੰਗ ਨਾਲ ਤੇ ਕਈ ਪ੍ਰੋਬਲਮ ਤੇ ਹੁਣ ਬਿਮਾਰੀਆਂ ਦਾ ਖਤਰਾ ਆ ਗਿਆ ਡੰਗਰ ਮਰ ਗਏ ਕਈਆਂ ਪਿੰਡਾਂ ਪਿੰਡਾਂ ਦੇ ਵਿੱਚ ਤੇ ਇੰਨੇ ਡੰਗਰ ਮਰ ਗਏ ਵੀ ਵਿੱਚ ਉੱਥੇ ਪਏ ਹੋਏ ਆ ਉਹਨਾਂ ਦੀ ਕਲੀਨਿੰਗ ਹੋਣੀ ਹਵਾ ਜਿਹੜੀ ਉਹ ਕਲੀਨ ਰਹਿਣੀ ਤੇ ਅਵੇਰਨੈਸ ਹੋਣੀ ਹੁਣ ਕਈ ਲੋਕ ਜਿਹੜੇ ਪਲਾਸਟਿਕ ਜਿਹੜੀ ਹੈ ਜਿੰਨਾ ਬੋਤਲਾਂ ਬਹੁਤ ਜ਼ਿਆਦਾ ਸੁੱਟੀ ਜਾ ਰਹੇ ਤੇ ਉਹ ਉਹ ਇਹਨਾਂ ਚੀਜ਼ਾਂ ਵੇਸਟ ਜੁਨੀ ਹੈ ਭਾਜੀ ਇਹ এনवायरमेंट ਦੇ ਨਾਲ ਵੀ ਖਤਰਾ ਹੈ ਅਮ ਐਨवायरमेंट ਦਾ ਵੀ ਖਤਰਾ ਹੈ ਨਾ ਕਿ ਜਦੋਂ ਆਪਾਂ ਪਲਾਸਟਿਕ ਦੀਆਂ ਬੋਤਲਾਂ ਪਾਣੀ ਪੀ ਕੇ ਕਿਤੇ ਵੀ ਸੁੱਟ ਦਿੰਨੇ ਆ ਜਾਂ ਕੱਪ ਜਿਹੜਾ ਉਹ ਪਾਣੀ ਪੀ ਕੇ ਸੁੱਟ ਦਿੰਨੇ ਆ ਉਹ ਵੀ ਫਿਰ ਸਾਡੇ ਫੱਡਾਂ ਚੋਂ ਹੀ ਨਿਕਲਣਾ ਸੋ ਇਹਨਾਂ ਚੀਜ਼ਾਂ ਵਾਸਤੇ ਸਾਨੂੰ ਰੈਡੀ ਰਹਿਣਾ ਪਏਗਾ ਸਰਵੇ ਕਰਨਾ ਚਾਹੀਦਾ ਪਲਾਨਿੰਗ ਕਰਨੀ ਚਾਹੀਦੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ ਸਰਕਾਰ ਨੂੰ ਐਨ ਆਰ ਆਈਜ਼ ਨੂੰ ਸਾਰਿਆਂ ਨੂੰ ਨਿਕਲ ਤੇ ਜਾਣਾ ਪੰਜਾਬੀਆਂ ਨੇ ਬਾਹਰ ਇਸੀ ਗੱਲ ਨੇ ਬਟ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੈਨੂੰ ਪਲੈਨਿੰਗ ਦੇਣਾ ਤਰੀਕਾ ਸਰ ਟੀਮਸ ਏ ਐਮ ਸੀ ਦੀ ਟੀਮ ਕਰਾ ਲਾ ਕੈਂਪ ਗਾਲ ਆ ਜੀ ਏ ਐਮ ਸੀ ਟੀਮ ਜਿਹੜੇ ਡਾਕਟਰ ਮੱਲੀ ਨੇ ਉਹਨਾਂ ਨੇ ਮੈਨੂੰ ਉਹਨਾਂ ਨੇ ਆਪੇ ਫੋਨ ਕੀਤਾ ਸੀ ਵੀ ਅਸੀਂ ਪਾਜੀ ਜਾਣਾ ਸਾਨੂੰ ਮੈਨੇਜ ਕਰਕੇ ਦੋ ਅਸੀਂ ਡੀ ਸੀ ਮੈਡੀਸੀ ਅਮਰਸਰ ਨਾਲ ਸੀ ਟਾਈਮ ਉਹਨਾਂ ਦੀ ਗੱਲ ਕਰਾਈ ਕਪਲ ਨੇ ਕਪਲ ਸ਼ਰਮਾ ਨੇ ਸਾਰਾ ਇਹਨਾਂ ਦਾ ਅਰੇਂਜਮੈਂਟ ਰਹਿਣ ਦਾ ਖਾਣੇ ਪੀਣੇ ਦਾ ਸਾਰਾ ਕੁਝ ਟਰਾਂਸਪੋਰਟੇਸ਼ਨ ਉਹਨੇ ਕਰਕੇ ਦਿੱਤੀ ਤੇ ਹੋਰ ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਜਦੋਂ ਅੱਜ ਵੀ ਮੈਂ ਕੋਸ਼ਿਸ਼ ਕਰ ਰਹੀ ਸੀ ਵੀ ਇੱਥੇ ਅੱਜ ਹੋ ਵੀ ਫਿਰ ਮੈਂ ਐਡਮਿਨਿਸਟ੍ਰੇਸ਼ਨ ਨੂੰ ADC ਸਾਹਿਬ ਨਾਲ ਗੱਲ ਕੀਤੀ ਵੀ ਤੁਸੀਂ ਜ਼ਰੂਰ ਲੋਗ आओ ਤੇ ਮੈਂ ਚਾਹੁੰਦਾ ਵੀ ਸੀ ਬੀਏਮਸ ਆਪਣੇ ਗੁਰਦਾਸ ਗੁਰਦਾਸਪੁਰ ਚ ਵੀ ਆਏ ਸਰਵੇ ਵੀ ਕਰੇ ਤੇ ਨਾਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇ ਤੇ ਦੇਖੇ ਵੀ ਅੱਗੇ ਕਿਡੀਆਂ ਕਿਡੀਆਂ ਗਸਮਸਿਆਵਾਂ ਵਾਲੀਆਂ ਕਈ ਕਲਾਕਾਰ ਮੈਦਾਨ ਚ ਆਏ ਨੇ ਲੋਕ ਖੁੱਲ ਕੇ ਮਦਦ ਕਰਦੇ ਪਏ ਨੇ ਬਹੁਤ سارے ਕਲਾਕਾਰ ਸਾਰੇ ਕਲਾਗਾਰੀ ਲੱਗੇ ਹੋਇਆ ਦੇਖੋ ਦਰਦ ਤੇ ਸਾਰਿਆਂ ਨੂੰ ਹੀ ਹੈ ਕੱਲੇ ਕਲਾਕਾਰ ਨਹੀਂ ਆਏ ਆਮ ਲੋਕ ਜਿੱਦਾਂ ਲੱਗੇ ਹੋਏ ਨੇ ਤੁਸੀਂ ਬੰਨ ਦੇ ਉੱਤੇ ਜਾ ਕੇ ਦੇਖੋ ਕਿ ਲੋਕੀ ਪਾਗਲਾ ਵਾਂਗ ਦੇਖ ਦੇਣੀ ਆ ਕਿ ਇੱਥੇ ਸੀ ਡੁੱਬ ਜਾਗੇ ਇੱਥੇ ਮਰ ਜਾਗੇ ਟਿਕ ਡਿਗ ਜੇਗੀ ਹਨਾ ਕੰਦ ਡਿਗ ਜੇਗੀ ਉਹ ਸੇਵਾ ਕਰ ਰਹੇ ਆਮ ਲੋਕ ਜ਼ਿਆਦਾ ਸੇਵਾ ਕਰ ਰਹੇ ਕਲਾਕਾਰ ਵੀ ਉਹਨਾਂ ਦਾ ਸਹਿਯੋਗ ਦੇ ਰਿਹਾ ਕੁਝ ਕੁਝ ਕਲਾਕਾਰ ਡਿਸਟਰਬ ਵੀ ਕਰ ਰਹੇ ਆ ਨੇਤਾ ਵੀ ਡਿਸਟਰਬ ਕਰ ਰਹੇ ਆ ਜਿਹੜੇ 10 10 12 12 6 6 ਗਨਮੈਨ ਲਾ ਕੇ ਬੋਰਡ ਸਵਿਚ ਬੋਰਡ ਸਵਿਚ ਬਹਿ ਜਾਂਦੇ ਆ ਤੇ ਸਾਡੀਆਂ ਬੋਰਡ ਸਟਕ ਹੋ ਜਾਂਦੀਆਂ ਜਿਹੜੀਆਂ ਜਿੱਥੇ ਪਾਣੀ ਦੇਣ ਜਾਣਾ ਹੁੰਦਾ ਉਥੇ ਉਹ ਮਤਲਬ ਕੱਲੇ ਹਾਂ ਕੱਲੇ ਬੈਠ ਕੇ ਚੱਲ ਜਾਂਦੇ ਆ ਉਹ ਵੀ ਪ੍ਰੋਬਲਮ ਕਰ ਰਹੇ ਆ ਪਰ ਕਈ ਕਈ ਚੁੱਪ ਚਪੀ ਤੇ ਵੀ ਕੰਮ ਕਰ ਰਹੇ ਮੈਂ ਕਰਨ ਔਜਲਾ ਦੀ ਗੱਲ ਕਰਾਂ ਉਹ ਕਦੀ ਵੀ ਅੱਗੇ ਨਹੀਂ ਆਉਣਾ ਚਾਹੁੰਦਾ ਔਰ ਰੋਜ਼ ਫੋਨ ਕਰਦਾ ਕਪਿਲ ਸ਼ਰਮਾ ਰੋਜ਼ ਫੋਨ ਕਰਦਾ ਭਾਜੀ ਦੱਸੋ ਕੀ ਕਰਨਾ ਉਹ ਨਹੀਂ ਆ ਰਿਹਾ ਕੱਲ ਮਨਕੀਰ ਬਦੌਲਹਣ ਟਰੈਕਟਰ ਦੇ ਗਿਆ ਜੀ ਕਹਿੰਦਾ ਮੈਂ 2 150 ਟਰੈਕਟਰ ਦਵਾਵਾਂਗਾ ਜੀ ਹਾਂ ਵਧੀਆ ਟਰੈਕਟਰ ਮਤਲਬ ਪਰ ਦੇਣਾ ਦੇਣਾ ਮਿਲਦਾ ਪੋਸ਼ਨਲ ਪਲਾਨ ਕਰਕੇ ਕਰਨਾ ਚਾਹੀਦਾ ਹੁਣ 200 200 ਟਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਖਤਮ ਹੋ ਜਾਣਾ ਫਿਰ ਬਾਕੀਆਂ ਦਾ ਕੀ ਕਰਾਂਗੇ ਲੋਡ ਬੰਦਨ ਤੇ ਮਤਲਬ ਛੋਟਾ ਭਰਾ ਹੈ ਉਹਨਾਂ ਨਾਲ ਕਰੂੰਗਾ ਗੱਲ ਵੀ ਆਪਾਂ ਇਦਾਂ ਮਤਲਬ ਜੇ ਪਲੈਨਿੰਗ ਨਾ ਕਰਾਂਗੇ ਜੇ ਉਹਨਾਂ ਕੋ ਵਧੀਆ ਪੈਸੇ ਹੈਗੇ ਆ ਬੰਦੇ ਵਧੀਆ ਹੈਗੇ ਨਾਲ ਜੁੜੇ ਹੋਇਆ ਤੇ ਉਹਨਾਂ ਨੂੰ ਨਾਲ ਲੈ ਕੇ ਪਲੈਨਿੰਗ ਕਰਕੇ ਪ੍ਰਾਈਟ ਦੇ ਨਾਲ ਪੈਸਾ ਵੰਡਣਾ ਤੇ ਮਤਲਬ ਕਿਸੇ ਨੂੰ ਪਤਾ ਵੀ ਨਾ ਲੱਗੇ ਆਪਣੇ ਪੰਜਾਬੀਆਂ ਚ ਕਹਿੰਦੇ ਨਾ ਵੀ ਕਿ ਉਹ ਖੱਬੇ ਹੱਥ ਨੂੰ ਸੱਜੇ ਹੱਥ ਦੇ ਦੇ ਖੱਬੇ ਨੂੰ ਵੀ ਨਾ ਪਤਾ ਲੱਗੇ ਕਿਸੇ ਨੂੰ ਦੇਣਾ ਤੇ ਫਿਰ ਖੱਬੇ ਨੂੰ ਹੀ ਨਾ ਪਤਾ ਲੱਗੇ ਵੀ ਕੀ ਹੋਇਆ ਜੇ ਆਪਾਂ ਵੀਡੀਓ ਬਣਾ ਕੇ ਪਾਤੀ ਤੇ ਫਿਰ ਯਾਰ ਉਹ ਉਹ ਬੰਦੇ ਫਿਰ ਹੁਣ ਦਸ ਦਿਨਾਂ ਬਾਅਦ ਵੀਡੀਓ ਦੇਖਣਗੇ ਫਿਰ ਮੈਨੂੰ ਕੋਈ ਮੇਰੀ ਮਦਦ ਕਰ ਜੇ ਕੋਈ ਤੇ ਮੈਨੂੰ ਪ੍ਰੋਬਲਮ ਹੋਏ ਮੇਰੀ ਮਦਦ ਕਰ ਜੇ ਤੇ ਵੀਡੀਓ ਵੀ ਪਾ ਦੇ ਨਾਲ ਵੀ ਇਹਨੂੰ ਮੈਂ ਇਹਨੂੰ ਪਾਣੀ ਚੋਂ ਕੱਢਿਆ ਤੇ ਮੈਂ ਤੇ ਮਰ ਜੂਗਾ ਇਸ ਗੱਲ ਦੇ ਤੋਂ ਹੈਨਾ ਉਹ ਸੋਣਾ ਸਾਥ ਦੇ ਰਹੇ ਕਈ ਬੰਦੇ ਸੌਰੀ ਕਈ ਬੰਦੇ ਉਹਨੇ ਦਿੱਲੀ ਤੋਂ ਆਏ ਸਟੀਮਾਂ ਜਿਹੜੀਆਂ ਭਾਈ ਸਾਹਿਬ ਦਿੱਲੀ ਤੋਂ ਆਏ ਨੇ ਹੈਨਾ ਤੇ ਦਿੱਲੀ ਤੋਂ ਲੋਕੀ ਅੱਜ ਮੁਜ਼ਫਰਨਗਲ ਤੋਂ ਫਿਰ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕਿੱਥੋਂ ਕਿੱਥੋਂ ਪਿੰਡਾਂ ਚ ਕਿਉਂਕਿ ਮੇਰਾ ਫੋਨ ਹੈ ਨਾ ਸਾਰਿਆਂ ਕੋਲ ਤੇ ਇਸੇ ਕਰਕੇ ਮੈਂ ਫੀਲਡ 'ਚ ਨਹੀਂ ਆਉਂਦਾ ਵੀ ਹੁਣ ਦੇਖੋ 10 15 ਮਿੰਟ ਤੋ ਮੇਰਾ ਡਿਸਕਨੈਕਟ ਹੋ ਜਾਂਦਾ ਹੈ ਮੇਰੇ ਨਾਲ ਤੇ ਐਨੇ ਨੇ ਮਤਲਬ ਥੋੜੀ ਤੋਂ ਥੋੜੀ ਸੇਵਾ ਤੇ ਵੱਡੀ ਤੋਂ ਵੱਡੀ ਸੇਵਾ ਵਾਸਤੇ ਲੋਕੀ ਆਫਰ ਕਰ ਰਹੇ ਤੇ ਬੜੀ ਖੂਬਸੂਰਤ ਗੱਲ ਹੈ ਔਰ ਐਦਾਂ ਨਹੀਂ ਹੈ ਕਿ ਕੱਲੇ ਪੰਜਾਬੀ ਪਹਿਲਾਂ ਆਪਾਂ ਨੂੰ ਲੱਗਦਾ ਕੱਲੇ ਪੰਜਾਬੀ ਹੈ ਪੰਜਾਬੀਆਂ ਦਾ ਇੱਕ ਇਹ ਮੰਨ ਕੇ ਚੱਲਣਾ ਪੈਗਾ ਕਿ ਪੰਜਾਬੀ ਬੰਦੇ ਜਿਹੜੇ ਨਾ ਉਹ ਦਿਲਦਾਰ ਬੰਦੇ ਹੁੰਦੇ ਉਹ ਰਾਜੇ ਬੰਦੇ ਹੁੰਦੇ ਉਹ ਉਹ ਤਾਂ ਮੰਗਦੇ ਨਹੀਂ ਹੈ ਕਿਸੇ ਤੋਂ ਉਹ ਆਪੇ ਹੀ ਤਿਆਰ ਹੋ ਜਾਂਦੇ ਤੇ ਪੰਜਾਬ ਦੇ ਕੋ ਕਿਦਾਂ ਲੋਕਾਂ ਨੇ ਹਾੜੀ ਲਿਆ ਤੇ ਬੋਟ ਦੀ ਗੱਲ ਕੀਤੀ ਮੈਂ ਪਹਿਲੇ ਦਿਨ ਅਨਾਉਂਸ ਕੀਤਾ ਤੇ ਬੋਟ ਦੇ ਲੰਗਰ ਲਾਤੇ ਰਾਸ਼ਨ ਦੀ ਗੱਲ ਕੀਤੀ ਤੇ ਰਾਸ਼ਨ ਦੇ ਲੰਗਰ ਲਾਤੇ ਚਾਰੇ ਦੇ ਤੇ ਹੁਣ ਚਾਰਾ ਨਹੀਂ ਸਾਡੇ ਕੋ ਸਾਂਭਿਆ ਜਾ ਰਿਹਾ ਅੱਜ ਤੂੜੀ ਹੈ ਤੇ ਤੂੜੀ ਨਹੀਂ ਸਾਡੇ ਕੋ ਸਾਂਭੀ ਜਾ ਰਹੀ ਤੇ ਦਿਲਦਾਰ ਬੰਦੇ ਤੇ ਹੁੰਦੇ ਆ ਆਮ ਲੋਕ ਜੋ ਤੁਸੀਂ ਗੱਲ ਕੀਤੀ ਉਹ ਬਹੁਤ ਅੱਛੀ ਤਰ੍ਹਾਂ ਮਦਦ ਕਰਦੇ ਆ ਸਾਰੀ ਜਗ੍ਹਾ ਤੋਂ ਕਰਦੇ ਕੱਲਾ ਇਹ ਨਹੀਂ ਆ ਸਾਡੇ ਟੈਂਟ ਪਏ ਇੱਥੇ ਗੁਰਦਾਸਪੁਰ ਤੇ ਉਹ ਕਹਿੰਦੇ ਕਿ ਉਹ ਕਸ਼ਮੀਰ ਵਾਲੇ ਨੇ ਪੇਤੇ ਉਹ ਇੱਥੋਂ ਪੰਜਾਬ ਪੰਜਾਬੀ ਬੰਦਿਆਂ ਨੇ ਜਾਂ ਉਹਨਾਂ ਨੇ ਤੇ ਜਿੱਕੇ ਟੈਂਟ ਤਰਪਾਲਾ ਸਾਰਾ ਕੁਝ ਉਹ ਕਹਿੰਦੇ ਜੇ ਲਗਾ ਦਿਓ ਕਿੰਨੇ ਟੈਂਟ ਲਗਾਣੇ ਆ ਕੈਂਪ ਲਗਾ ਦਿਓ ਕਿ ਲੋਕ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਉੱਥੇ ਆ ਗਏ ਹਨਾ ਬਹੁਤ ਡਿਫਰੈਂਟ ਡਿਫਰੈਂਟ ਮਤਲਬ ਤੁਸੀਂ ਸੋਚ ਨਹੀਂ ਸਕਦੇ ਮੈਂ ਰੋਜ਼ 5 6 ਵਾਰ ਰੋਣਾ ਹੈ ਇਸ ਕਾਰਨ ਮੈਨੂੰ ਮੈਨੂੰ ਮੋਸ਼ਨਲ ਹੋ ਜਾਣਾ ਕਿ ਯਾਰ ਲੋਕੀ ਇੰਨੇ ਤਿਆਰ ਰਹਿੰਦੇ ਅਸੀਂ ਤਾਂ ਕਦੀ ਸੋਚਦੇ ਹੀ ਨਹੀਂ ਯਾਰ ਚੰਗਾ ਹੈਨਾ ਲੋਕ ਛੋਟੀ ਜੀ ਜਗ੍ਹਾ ਤੇ ਬੈਠੇ ਹੁੰਦੇ ਆ ਤੇ ਉਹ ਲੋਕ 500 ਰੁਪਏ ਵੀ ਆਫਰ ਕਰ ਰਹੇ ਆ ਹੈਨਾ ਤੁਹਾਨੂੰ 300 400 500 5 ਕਰੋੜ ਵੀ ਆਫਰ ਕਰ ਰਹੇ ਤੇ ਉਹ ਇਹ ਅਲੱਗ ਅਲੱਗ ਡਿਫਰੈਂਟ ਡਿਫਰੈਂਟ ਐਕਸਪੀਰੀਐਂਸਸ ਹੈ ਪੁਰਦੀ ਅੰਦਰ ਪਿਛਲੇ ਦਿਨੀ ਹੜ੍ਹ ਨੇ ਕਾਫੀ ਤਬਾਹੀ ਮਚਾਈ ਹੋਈ ਆ ਉੱਥੇ ਹੀ ਹੜ੍ਹ ਪੀੜਤਾ ਦੇ ਲਈ ਹਰ ਕੋਈ ਆਪਣੇ ਤਰੀਕੇ ਦੇ ਨਾਲ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਅੱਜ ਗੁਰਦਾਸਪੁਰ ਦੇ ਪਿੰਡ ਚਪਕਰਮ ਰਾੜਾ ਵਿਖੇ ਜਿੱਥੇ ਪੰਜਾਬੀ ਗਾਇਕ ਜਸਬੀਰ ਸਿੰਘ ਜੱਸੀ ਵੀ ਪਹੁੰਚੇ ਜਿਨ੍ਹਾਂ ਨੇ ਹੜਪੀੜਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਰਾਸਮਾ ਗਰੀਬੀ ਦਿੱਤੀ